ਆਹ ਤਸਵੀਰ ਨੂੰ ਧਿਆਨ ਨਾਲ ਦੇਖ ਲਓ। ਕਿਉਂ ਐਡੀ ਜਲਦੀ ਰਹਿੰਦੀ ਹੈ ਕਿ ਦੁਨੀਆ ਤੋਂ ਚਲੇ ਜਾਣਾ, ਕੀ ਅੱਕੇ ਪਏ ਆ? ਆਹ conductor ਦੇਖ ਲਓ ਕਿਵੇਂ ਬੱਸ ਦੇ ਨਾਲ ਲਮਕਿਆ ਪਿਆ। ਕਿ ਟਿਕਟ ਦਾ ਲਾਲਚ ਹੋ ਗਿਆ ਕਿ ਪੈਸੇ ਥੋੜ੍ਹੇ ਜ਼ਿਆਦਾ ਬਣ ਜਾਣਗੇ ਜਾਂ ਵੀਡੀਓ ਬਣਾਉਣੀ ਆ, ਫੇਮਸ ਹੋ ਜਾਂਗੇ। ਇੱਕ ਹੋਰ ਵੱਡੀ ਗੱਲ, ਲੋਕ ਫਿਰ ਕਮੈਂਟ ਵੀ ਕਰ ਰਹੇ ਨੇ, ਕੋਈ ਤਾਂ ਕਹਿ ਰਿਹਾ ਨਛੱਤਰ ਗਿੱਲ ਪਿੱਛੇ ਆ ਰਿਹਾ, ਅਤੇ ਬਹੁਤ ਸਾਰੇ ਲੋਕ ਐਪਰੀਸ਼ੀਏਟ ਕਰ ਰਹੇ ਨੇ, ਖੁਸ਼ ਹੋ ਰਹੇ ਨੇ ਕਿ conductor ਨੂੰ ਹੀ ਬਸ ਸਾਈਡ 'ਤੇ ਖੜ੍ਹਾ ਤਾ, ਕਿ ਉਹਦਾ ਕੁਦਰਤੀ ਹੱਥ ਛੁੱਟ ਗਿਆ, ਸਾਰੀ ਉਮਰ ਵਾਸਤੇ ਉਹਦੇ ਘਰਦਿਆਂ ਦਾ ਰੋਣਾ ਰਹਿ ਜੂ। ਕਿ ਜੇ ਲੱਗਦਾ ਸ- ਬੱਸ ਦੀ ਬੱਸ ਪੂਰੀ ਭਰੀ ਵੀ ਆ ਸਵਾਰੀਆਂ ਦੇ ਨਾਲ, ਹੋਰ ਨਾ ਚੱਕੋ, ਪੈਸਿਆਂ ਦਾ ਲਾਲਚ ਨਾ ਕਰੋ, ਹੋਰ ਬੱਸਾਂ ਵੀ ਪਿੱਛੇ ਆਉਂਦੀਆਂ ਨੇ। ਲਾਲਚ ਹੋ ਜਾਂਦਾ ਕਿ ਚੜ੍ਹਾ ਲਈਏ, ਅੱਗੇ ਦੋ ਅੱਡੇ 'ਤੇ ਉਤਰਨਾ, ਚਾਰ ਅੱਡੇ 'ਤੇ ਉਤਰਨਾ, ਬੱਸ ਖਾਲੀ ਹੋ ਜੂ। ਹੁਣ ਆਹ ਦੇਖ ਲਓ ਜੀ, ਹੁਣ ਹੱਥ ਛੁੱਟ ਗਿਆ ਕੁਦਰਤੀ, ਨਾਲ ਦੀ ਨਾਲ ਮੌਤ ਪੱਕੀ ਹੈ। ਪਿੱਛੇ ਗੱਡੀਆਂ ਦੇਖੋ ਆ ਰਹੀਆਂ। ਇਹ ਬੇਵਕੂਫੀ ਹੁੰਦੀ ਹੈ, ਸਮਝਣ ਦੀ ਕੋਸ਼ਿਸ਼ ਕਰਿਆ ਕਰੋ, ਨਾ ਲਾਲਚ ਦੇ ਵਿੱਚ ਫਸਿਆ ਕਰੋ, ਟਿਕਟ ਦਾ ਲਾਲਚ ਨਾ ਕਰਿਆ ਕਰੋ।